ਚੀਜ਼ ਵਾਸਤਾ ਨਿਕਲਦੀ ਹੈ, ਇਸ ਤਰ੍ਹਾਂ ਹੀ ਚੈਕਿੰਗ ਕੀਤੀ ਜਾਂਦੀ ਹੈ ਪੂਰੀ ਪੂਰੀ। ਹਰ ਚੀਜ਼ ਦੀ ਚੈਕਿੰਗ ਕੀਤੀ ਜਾਂਦੀ ਆ। Dhurkot pind ਦਾ ਉਪਰਾਲਾ ਬਹੁਤ ਵਧੀਆ।
ਗਾਈਆਂ ਦਾਰੂ ਪੀਨੇ ਵੀਰੇ। ਹਾਂ ਵੀਰੇ, ਰੱਜ ਕੇ
ਚੈਕਿੰਗ ਕਰ ਰਹੇ ਉਹਨਾਂ ਦੀ ਹਰ ਚੀਜ਼ ਦੀ।
ਨਹੀਂ ਗੱਲ, ਮੇਰਾ ਨਾਮ ਭੁੱਟੋ ਆ ਸਾਰੇ ਆਪਾਂ ਇਹ ਨਹੀਂ ਗੱਲ ਜਾਣਦੇ, ਤੂੰ ਵੀਡੀਓ ਬਣਾਈ ਜਾਂਦਾ, ਮੈਨੂੰ ਪਤਾ।
ਜੀ। ਪੱਤਰਕਾਰ
ਹਾਂ, ਵਧੀਆ ਗੱਲ ਆ। ਹਾਂਜੀ,
ਇਹ ਬਾਈ ਹੁਣ ਨਾਕੇ ਤੇ ਰੋਕੇ ਆ ਤੇ ਵੀ ਚੈਕਿੰਗ ਕਰ ਰਹੇ ਆ।
ਆਹ ਦੇਖ ਲਓ, ਜਿਵੇਂ ਮਰਜ਼ੀ ਚੈੱਕ ਕਰ ਲਓ, ਸਾਨੂੰ ਕੋਈ ਡਰ ਨਹੀਂ, ਵਧੀਆ ਗੱਲ ਆ ਇਹ।
ਸੁੱਖ ਦੇ ਬਾਈ ਜੀ, ਤੁਹਾਡਾ ਧੰਨਵਾਦ ਕਰਦੇ ਆ ਜਿਹੜੇ ਚੈਕਿੰਗ ਕਰਦੇ ਬਾਈ ਜੀ।
ਚੱਲ ਸੋਹਣੇ ਤੇਰੇ।
ਬਾਈ ਹੁਣੀ ਤਲਾਸ਼ੀ ਲੈਂਦੇ ਆ ਵੀ ਕੋਈ ਚੀਜ਼ ਵਾਸਤਾ ਨਿਕਲਦੀ ਹੈ, ਇਸ ਤਰ੍ਹਾਂ ਹੀ ਚੈਕਿੰਗ ਕੀਤੀ ਜਾਂਦੀ ਹੈ ਪੂਰੀ ਪੂਰੀ। ਹਰ ਚੀਜ਼ ਦੀ ਚੈਕਿੰਗ ਕੀਤੀ ਜਾਂਦੀ ਆ। Dhurkot pind ਦਾ ਉਪਰਾਲਾ ਬਹੁਤ ਵਧੀਆ।
ਗਾਈਆਂ ਦਾਰੂ ਪੀਨੇ ਵੀਰੇ। ਹਾਂ ਵੀਰੇ, ਰੱਜ ਕੇ
ਚੈਕਿੰਗ ਕਰ ਰਹੇ ਉਹਨਾਂ ਦੀ ਹਰ ਚੀਜ਼ ਦੀ।
ਬਾਈ ਧੰਨਵਾਦ ਤੁਹਾਡਾ, ਕੀ ਕੰਮ ਕਰਦਾ ਨਹੀਂ, ਧੰਨਵਾਦ।
ਨਹੀਂ, ਵਧੀਆ ਗੱਲ ਆ ਬਈ।
ਸੌ ਬੰਦਾ ਪਿੰਡ ਚ ਗਿਆ।
ਨਹੀਂ ਵੀਰੇ, ਧੰਨਵਾਦ ਤੁਹਾਡਾ।
ਇਸੇ ਕਾਰਨ ਨਹੀਂ ਖੜਾ।
ਇੱਕ ਜਿਹੜਾ ਖਤਮ ਕਰੋ ਵੀਰੇ ਚਿੱਟੇ ਵਾਲੀਆਂ, ਇਹਨਾਂ ਦੇ ਵੀਰੇ ਫੈਨ ਮਾਰੋ ਚਿੱਟੇ ਜਨਾਨੀ ਬਾਈ ਵਾਲੇ ਦੇ ਵੀਰੇ। ਡਬਲ
ਉਹ ਜਨਾ ਇਹ ਚੀਜ਼ ਦਾ ਬਾਈ ਅਸੀਂ ਆਪ ਮੂਹਰੇ ਤੁਰਦੇ ਆ।
ਹਾਂ, ਠੀਕ ਆ। ਕਿਹੜਾ ਪਿੰਡ ਆ ਬਾਈ?
ਖਾਣ ਪੀਣ ਵਾਲਾ ਬੰਦਾ ਸੀ।
ਹਾਂ।
ਮੈਂ ਹੁਣ ਪੀਂਦਾ ਨਹੀਂ।
ਠੀਕ ਆ।
ਤਿੰਨ ਚਾਰ ਚਾਰ ਮਹੀਨੇ ਹੋ ਗਏ ਮੈਨੂੰ।
ਠੀਕ ਆ।
ਆਹ ਭਰਾ ਦੇ ਨਾਲ ਰਹਿਣਾ।
ਠੀਕ ਆ।
ਆਪਾਂ ਇਹ ਚੀਜ਼ਾਂ ਸ਼ਰਾਬ ਦਾ ਵੀਰੇ।
ਖੇਤੀ ਵਾਲਾ ਬੰਦਾ ਇਹ।
ਠੀਕ ਆ।
ਠੀਕ ਆ, ਜਿੱਥੇ ਮਰਜ਼ੀ ਚੈੱਕ ਕਰ ਲੈ ਵੀਰੇ ਯਾਰ।
ਪਿੰਡ ਦੇ ਨੰਗਲ
ਹਾਂ, ਚੈਕਿੰਗ ਕੀਤੀ ਜਾਂਦੀ ਹੈ ਪੂਰੀ ਪੂਰੀ।
ਹਾਂ ਵੀਰੇ, ਦਾਰੂ
ਪਿੰਡ ਨੂੰ ਬਚਾਉਣ ਲਈ, ਲੋਕਾਂ ਨੂੰ ਬਚਾਉਣ ਲਈ, ਸਾਰੇ ਪਿੰਡ ਪਿੰਡ ਚ ਇਹ ਬਾਈ ਹੁਣੀ ਕਹਿੰਦੇ ਸਹਿਯੋਗ ਦੇਵਾਂਗੇ।
ਨਾਲ ਵੀ ਦੇਵਾਂਗੇ। ਸਾਡੇ ਪਿੰਡ 'ਚ ਬੰਦ ਕੀਤਾ ਜਾਵੇ, ਅਸੀਂ ਸਹਿਯੋਗ ਨਾਲ ਦਿੰਨੇ ਬਾਪੂ।
ਬਾਪੂ ਬਾਈ ਜੀ,
ਜੇ ਕੱਲ ਤੋਂ ਸਾਡੇ ਪਿੰਡ 'ਚ ਵੀ ਅਸੀਂ ਤੁਹਾਡੇ ਨਾਲ ਤੁਰਾਂਗੇ।
ਮਾੜਾ ਜਿਹਾ ਸਹਿਯੋਗ ਦਵਾਓ ਪੰਚਾਇਤ ਤੋਂ, ਮਾੜਾ ਜਿਹਾ ਹਾਮੀ
ਬਾਈ।
ਮੈਂ ਚਿੱਟਾ ਪੀਣ ਵਾਲਾ ਬੰਦਾ ਸੀ ਮੈਂ ਚਿੱਟਾ ਪੀਂਦਾ ਸੀ, ਮੈਂ ਕੋਈ ਝੂਠ ਨਹੀਂ ਮਾਰਦਾ, ਮੈਂ ਸਾਰਿਆਂ ਦੇ ਸਾਹਮਣੇ ਕਹਿਣਾ।
ਇਹ ਤਾਂ ਬੰਦ ਕਰਾ ਦਾਂ ਬਾਈ।
ਹੁਣ ਮੈਨੂੰ ਚਾਰ ਪੰਜ ਮਹੀਨੇ ਹੋ ਗਏ ਇੱਥੇ ਕੰਟਰੋਲ ਹੋਇਆ। ਮੈਂ ਆਪਦੇ ਪਿੰਡ ਵੀ, ਤੇਰੇ ਪਿੰਡ ਦੇ ਮੁੰਡੇ ਬਾਪੂ ਮੇਰੇ ਘਰੇ ਜਾਂਦੇ ਸੀ, ਪਰ ਹੁਣ ਬੰਦ ਕਰਤੇ। ਹੁਣ ਮੈਂ ਇਹ ਮੁੰਡੇ ਕੋਲੇ ਰਹਿਣਾ।
ਬਾਈ ਮੈਨੂੰ ਮਹਾਰਾਜ ਦੀ ਕਿਰਪਾ ਨਾਲ ਝੂਠ ਮੈਂ ਤੀਹ ਸਾਲ ਹੋ ਗਏ, ਮੈਂ ਜਿੱਦਾਂ ਜੁਆਇਨ ਹਾਂ, ਮੈਂ ਸੁਲਫਾ ਦਾਰੂ ਪੀਤੀ ਆ, ਰੱਜ ਕੇ ਪੀਤੀ ਆ।
ਅਸੀਂ ਆਪ ਕਹਿੰਦੇ ਆ।
ਸੈਂਟਰ ਵੀ ਕੱਟੇ ਪੰਜ ਚਾਰ ਬਾਈ, ਬੂਟਾ ਪ੍ਰਧਾਨ ਮੇਰਾ ਨਾਮ ਬਈ ਖਾਸਾ ਜੀ, ਠੀਕ ਆ। ਸੈਂਟਰ ਵੀ ਕੱਟੇ ਨਸ਼ੇ ਖਾਤਰ।
ਸੁਲਫਾ ਦਾਰੂ ਸੀ ਗੱਲੀ ਚ, ਪਰ ਮੈਂ ਚਿੱਟਾ ਪੀਂਦਾ ਸੀ। ਪਰ ਮੈਂ ਕਹਿੰਦਾ ਵੀ ਅੱਜ ਮੇਰਾ ਪਿੰਡ ਦੇ ਜਵਾਕ ਵੀ ਬਚ ਜਾਣ। ਬਾਪੂ ਜੀ, ਮੈਂ ਸੌ ਲੱਗੇ
ਸੌ ਲੱਗੇ ਤੇ ਕਿਉਂ ਹੁਣ ਕਰਨਾ
ਅਸੀਂ ਹੋਕਾ ਕੱਲ ਨੂੰ ਦਵਾ ਦਿੰਨਾ ਮੈਂ।
ਉਹ ਪਿੰਡ ਦੇ ਮੈਂ ਤਾਂ ਸਹਿਯੋਗ ਜੇ ਮਰਜ਼ੀ ਲਓ, ਮੈਥੋਂ ਤਾਂ ਮੈਂ ਤਾਂ
ਪਿੰਡ ਦੇ ਮੈਂਬਰ
ਸੌ ਲੱਗੇ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਕਰ ਰਹੇ ਆ।
ਬਹੁਤ ਮੈਂ ਜਵਾਕ ਰੋਕ ਰੋਕ ਬੌਟਿਆਂ ਦੇ ਬੌਟਿਆਂ ਚੋਂ ਬੰਦੇ ਸਮਾਨ ਸਾਡੇ ਪਿੰਡ ਚ ਵੇਚਣ ਲੱਗ ਗਏ ਆ ਕੇ।
ਹਾਂ, ਅਸੀਂ ਰੋਕਿਆ ਆਏ, ਅਸੀਂ ਵੀਰੇ ਰੋਕੇ ਨਹੀਂ ਸੀ।
ਹੋਇਆ ਤਾਂ ਹੈ ਕੁੜੀ ਦੇ।
ਉਹੀ ਉਹ ਰੋਕਦੇ ਵੀਰੇ ਸਾਡੇ ਉਲਟੇ ਬੱਬੇ ਉਹ।
ਓਹੀ ਬਾਪੂ, ਬਹੁਤ ਕਲੰਕ ਵੱਡਾ ਲੱਗ ਗਿਆ।
ਘਰਾਂ ਦੇ ਕੋਲ ਹੀ ਆ ਜਮਾ।
ਬਸ ਫਿਰ ਬਾਈ ਉਹੀ ਗੱਲ ਕਰਨੇ ਬਾਬਾ ਜੀ, ਧੀ ਭੈਣ ਆਪਣੀ ਇੱਜ਼ਤ ਆ।
ਉਹ ਮਾਂ ਉਹਦੀ ਰੋਂਦੀ ਆ, ਤਾਂ ਫੋਨ ਲਾ ਕੇ ਮੈਨੂੰ ਠੇਕਾ ਫੋਨ ਲਾਉਂਦੀ ਆ ਉਹ ਭਾਲ ਕੇ ਦਿਓ ਤੇ ਕਰੋ ਹੱਲ ਕੋਈ ਕਰੋ।
ਉਹ ਤੇਰਾ ਭਲਾ ਹੋ ਜੇ ਆ, ਤੁਹਾਡਾ ਭਲਾ ਹੋ ਜੇ ਤੁਹਾਡਾ ਯਾਰ ਵੀਰੇ।
ਉਹ ਕੋਈ ਬਾਪੂ ਨਹੀਂ, ਮੈਂ ਸਮਾਨ ਮੈਂ ਤੁਹਾਨੂੰ ਦੱਸਤਾ
ਨਹੀਂ ਕੋਈ ਨਹੀਂ ਪਤਾ,
ਬਸ ਠੀਕ ਹੈ,
ਵੀ ਸਮਾਨ ਪੀਂਦਾ ਬਾਪੂ ਜੀ।
ਸਾਡੀ ਡਿਊਟੀ ਆ ਗਾ।
ਬਹੁਤ ਬਹੁਤ ਧੰਨਵਾਦ।
ਬਾਬੇ ਜੀ ਦਾਰੂ ਵਿੱਚ ਨਾ
ਇਹਨਾਂ ਨੇ ਵੀ ਧੰਨਵਾਦ ਕੀਤਾ ਬਾਈ ਹੁਣਾਂ ਨੇ।
ਸਾਡਾ ਪਿੰਡ ਵੀ ਬਾਜੇ ਜਵਾਕਾਂ ਦਾ। ਅੱਜ ਤੋਂ ਬਾਅਦ ਮੈਂ ਕੁਛ ਨਹੀਂ ਚਾਹੁੰਦਾ।
ਹਾਂ
ਮੇਰੇ ਵੀ
ਚਲੋ ਜੀ।
ਬਾਈ, ਮੈਂ ਵੀ ਨਾ ਮੇਰੇ ਨਾਲ ਬੂਟਾ ਪ੍ਰਧਾਨ ਜੇ ਮਰਜ਼ੀ ਨਾਲ ਲੈ ਕੇ ਪਿੰਡ ਦੇ ਵਿੱਚ ਹੈਗੀ, ਪਿੰਡ ਦੇ ਪੰਚਾਇਤ ਘਰ ਕੋਈ ਘਰ ਮੇਰਾ ਬਾਈ, ਠੀਕ ਆ।
ਬੱਚੇ ਆ, ਮੇਰੀ ਗੁੜੀਆ ਨਾ ਮੇਰੇ ਤੋਂ ਪਾਸੇ ਰਹਿੰਦੇ ਆ, ਮੇਰੀ ਗੁੜੀਆ, ਮੁੰਡਾ, ਘਰ ਵਾਲੀ ਉੱਥੇ ਪੇਕੀ ਰਹਿੰਦੇ ਆ, ਸਾਰਾ ਕੁਛ ਆਪਦਾ ਬਣਾਈ ਬੈਠੇ ਆ।
ਅਸੀਲ ਰਾਹ ਤੇ ਮੇਰੇ ਇੱਧਰਲੇ ਪਾਸੇ ਘਰ ਪਾਇਆ ਵਾ, ਉਹ ਮੇਰਾ ਖੇਤ ਹੈ ਬਾਈ ਜੀ, ਬਾਈ।
ਪਰ ਮੈਂ ਫੇਰ ਵੀ ਭੈਣ ਚੋਦ ਦਾ ਮੇਰਾ ਨਾਂ ਭੁੱਟੋ ਆ ਬਾਈ, ਇਹ ਨਹੀਂ ਭੁੱਟੋ
ਠੀਕ ਹੈ। ਮੈਂ ਹਾਂ ਮੈਂ ਦਾਰੂ ਤੇ ਸੁਲਫਾ ਬਿਨਾਂ ਰੱਜ ਕੇ
ਹਾਂਜੀ
ਆ ਮੇਰਾ ਨਾਂ।
ਪੀਣਾ, ਗਊ ਗਰੀਬ ਦੇ ਕੰਨੇ
ਹਾਂਜੀ
ਮੈਂ ਹੁਣ ਵੀ ਕਹਿੰਦਾ, ਇਹ ਨਹੀਂ ਗੱਲ, ਮੇਰਾ ਨਾਂ ਭੁੱਟੋ ਆ।
ਦਾ ਰੱਖਾ ਬਾਈ ਮੈਂ। ਇਹ ਨਾਲੀ ਪੱਕਾ ਕਰਨਾ
ਜੀ,
ਸਾਰੇ ਆਪਾਂ ਇਹ ਨਹੀਂ ਗੱਲ ਜਾਣਦੇ, ਤੂੰ ਵੀਡੀਓ ਬਣਾਈ ਜਾਂਦਾ, ਮੈਨੂੰ ਪਤਾ।
ਜਾਲ ਆਪਣਾ ਹੋਰ ਤਾਂ ਗੱਲ ਗਊ ਗਰੀਬ ਦੇ ਕਹਿੰਦੇ।
ਪੱਤਰਕਾਰ।
ਬਾਬਾ ਜੀ ਮਰਦੇ ਕੰਮ ਨਹੀਂ ਤਾਂ ਮਰਦਾ ਨਹੀਂ ਕੋਈ
ਹਾਂ, ਵਧੀਆ ਗੱਲ ਆ ਬਈ ਇਹ। ਜੇ ਸਿਰਾ ਕੰਮ ਇਹ ਚੀਜ਼ ਦਾ ਹੋ ਜੇ ਮੇਰੇ ਪਿੰਡ ਨੰਗਲ ਚ ਤੇ ਆ ਧੂੜਕੋਟ ਚੋਂ ਆ ਨੰਗਲ ਚ ਹੋ ਜੇ, ਬੌਡਿਆਂ ਚ ਵੀ ਕਰ ਦਿਆਂਗੇ ਆਪਾਂ,
ਓਏ ਬਾਈ ਹੁਣੀ ਉਧਰ ਵੀ ਚੈਕਿੰਗ ਕਰ ਰਹੇ ਆ ਗੱਡੀ ਦੀ ਵੀ,
ਹੋਰ ਦੱਸ ਵੀਰੇ, ਹੋਰ ਦੱਸ।
ਗੱਡੀ ਦੀ ਚੈਕਿੰਗ ਕਰ ਰਹੇ ਆ।
ਕੋਈ।
ਬਸ ਠੀਕ ਆ ਬਾਈ ਹੁਣਾਂ ਨੇ ਵੀ ਉਹ ਚੈਕਿੰਗ ਕਰੀ ਜਾਂਦੇ ਆ ਗੱਡੀਆਂ ਦੀ, ਚੱਲ ਰਹੀ ਆ ਦੇਰ ਰਾਤ ਤੇ ਕਿੰਨਾ ਹਨੇਰਾ ਹੋ ਗਿਆ, ਪਰ ਚੈਕਿੰਗ ਹਨੇਰੇ ਤੱਕ ਨਹੀਂ ਸੌਂਦੇ, ਦਿਨ ਰਾਤ ਤੱਕ ਕੀਤਾ ਪਿਆ ਪਿੰਡ ਦੇ ਲੋਕਾਂ ਨੇ।
ਠੀਕ ਹੈ ਨਾ? ਬੌਡਿਆਂ ਚ ਵੀ ਕਰ।
ਜਾਣੀ ਦੀ ਇਹ ਨਸ਼ੇ ਨੂੰ ਜੇ ਨੱਥ ਪੈ ਜੇ ਤਾਂ ਹਨਾ, ਕੋਸ਼ਿਸ਼ ਕਰੋ ਸਾਰੇ ਪਿੰਡ ਇੰਨਾ ਉਪਰਾਲਾ ਕਰਨਾ ਪੈਣਾ। ਬਹੁਤ ਸੋਹਣਾ ਉਪਰਾਲਾ ਕਰ ਰਹੇ ਸਾਰੇ।
ਪੈ ਜਾਓ ਜੀ, ਸਾਢੇ ਅੱਠ ਹੋ ਗਏ।
ਪੈਨੇ ਆ ਜੀ ਮਾੜਾ ਜਿਹਾ ਰੋਟੀ ਖਾ ਕੇ ਗੇੜਾ ਕਰ ਆ ਅੱਡੇ ਤੋਂ ਮੁੜ ਆਉਂਦੇ ਜੀ।
ਬੰਦੇ ਦੇ ਪਿੰਡ ਚ ਕੱਢ ਲਓ, ਵੀਹ ਚ ਵੜ ਜਾਓ।
ਸੋ ਦੇਖਿਆ ਤੁਸੀਂ ਜਿਵੇਂ ਸਰਪੰਚ ਸਾਹਿਬ ਸਾਢੇ ਅੱਠ ਦਾ ਟਾਈਮ ਹੋ ਗਿਆ, ਸਾਰਿਆਂ ਨੂੰ ਘਰੇ ਜਾਣ ਲਈ ਕਹਿੰਦੇ ਆ ਵੀ ਵੀ ਮੰਨ ਲਓ ਕਿ ਇਸ ਟਾਈਮ ਪਿੰਡ ਜਮਾਂ ਐਨ ਸ਼ਾਂਤੀ ਹੋ ਜਾਂਦੀ ਆ।
ਪੈ ਜਾਓ ਵੀ, ਪੈ ਜਾਓ ਜਿੱਤ, ਪੈ ਜਾ ਜਾ ਕੇ ਪੈ ਜਾਓ ਪੁੱਤਰੋ।
ਆ ਬਾਹਰ ਲਾਉਣਾ ਹੈ ਜੀ, ਬਾਹਰ ਤਾਂ ਪੈਂਦੇ ਹੀ ਆ।
ਠੀਕ ਹੈ, ਤੇ ਪਿੰਡ ਦੇ ਵੀ ਸਹਿਯੋਗ ਦੇ ਰਿਹਾ ਨੌਜਵਾਨ, ਇਹ ਨਹੀਂ ਹੈਗਾ ਕੋਈ ਰੱਖਦਾ ਵੀ ਨਹੀਂ ਪੈਣਾ ਜਾਂ ਕਿਵੇਂ, ਆਖੇ ਲੱਗ ਜਾਂਦੇ ਆ ਸਾਰੇ।
ਬਸ ਪੈ ਜਾਓ। ਦੇਖ ਕੇ ਲੱਗ ਗਿਆ। ਚਲੋ ਮੇਰਾ ਪੁੱਤ, ਬਣ ਜਾਂਦੇ ਠੀਕ ਆ,
ਆਏ ਪਿੰਡ ਦੇ ਜਿਹੜੇ ਮੁੰਡੇ ਖੜੇ ਉਹਨਾਂ ਨੂੰ ਭੇਜਦੇ ਆ ਘਰੇ।
ਤੜਕੇ ਮਿਲਾਂਗੇ ਸਦਿਆਂ।